ਹਾਂਜੀ ਸਰ, ਅੱਜ ਗੁਰੂ ਘਰ ਪੁੱਜੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਹੋਈ ਹੈ ਜੀ। ਆਫਟਰ ਮੈਰਿਜ ਅਸੀਂ ਅੱਜ ਗੁਰਦੁਆਰਾ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਆ। ਮੱਥਾ ਟੇਕਣ ਆਏ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਵਿਆਹ ਦੀ ਜਿਹੜੀ ਸ਼ੁਰੂਆਤ, ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਹੋ, ਅਰਦਾਸ ਬੇਨਤੀ ਕਰੋਗੇ, ਕੀ ਅਰਦਾਸ ਬੇਨਤੀ ਲੈ ਕੇ ਆਏ ਹੋ ਅੱਜ?
ਬਿਲਕੁਲ ਜੀ, ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਅੱਜ ਬੇਨਤੀ ਕਰਾਂਗੇ, ਜੋ ਅੱਗੇ ਆਉਣ ਵਾਲੀ ਜੋ ਹਾਕੀ ਆ, ਜੋ ਓਲੰਪਿਕ ਆ ਰਹੀ ਆ, ਵਰਲਡ ਕੱਪ ਆ ਰਹੀ ਆ, ਜਿਹੜਾ ਸਾਡਾ ਆਪਣਾ ਫਿਊਚਰ ਆ ਉਹਦੇ ਬਾਰੇ ਅੱਜ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ।
ਦੋਵੇਂ ਸਪੋਰਟਸਮੈਨ ਹੋ ਔਰ ਖਿਡਾਰੀ ਹੋ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ, ਗੱਲਾਂ ਬਾਤਾਂ ਨੇ, ਉਹ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਗੇਮ ਨੂੰ ਇੰਪਰੂਵਮੈਂਟ ਵਾਸਤੇ?
ਬਿਲਕੁਲ ਜੀ। ਜੀ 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 ਬਿਲਕੁਲ, ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਆ ਤੇ ਅੱਗੇ ਵੀ ਇੱਦਾਂ ਰਹੇਗੀ।
ਫਿਲਹਾਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ? ਕੀ ਤਿਆਰੀਆਂ ਕੀਤੀਆਂ ਹੋਈਆਂ ਨੇ, ਤਿਆਰੀ ਕਿਵੇਂ ਚੱਲ ਰਹੀ ਹੈ?
ਬਿਲਕੁਲ, ਬਹੁਤ ਹੀ ਚੱਲ ਰਹੀ ਆ ਜੀ। ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ। ਨੈਕਸਟ ਈਅਰ ਵਰਲਡ ਕੱਪ ਆ, then Olympic ਆ ਤੇ ਉਸ ਤੇ ਫੋਕਸ ਰਹੇਗਾ ਜੀ। Thank you ਜੀ। ਚਲਿਏ।
ਥੋੜੀ ਆਪਣਾ ਨਾਮ ਦੱਸੋ।
ਉਦਿਤਾ ਦੋਹਨ।
ਮੈਮ, ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ ਅਰਦਾਸ ਬੇਨਤੀ ਕਰਨ ਵਾਸਤੇ ਵਿਆਹ ਤੋਂ ਬਾਅਦ, ਔਰ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ, ਕਿਵੇਂ ਦੀਆਂ ਗੇਮਸ ਹੋਣ ਵਾਲੀਆਂ ਨੇ, ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਜਿਸ ਵਿੱਚ ਗੇਮ ਬਾਰੇ ਗੱਲਾਂ ਹੁੰਦੀਆਂ ਹੋਣਗੀਆਂ?
ਹਾਂਜੀ, ਬਿਲਕੁਲ। ਅੱਜ ਦਰਬਾਰ ਸਾਹਿਬ ਆਏ ਹਾਂ ਆਪਾਂ ਤੇ ਵਿਆਹ ਤੋਂ ਬਾਅਦ, ਵਿਆਹ ਤੋਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ, ਮੱਥਾ ਟੇਕਣਾ ਆ ਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਹੀ ਇਦਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਇੰਡੀਆ ਲਈ ਆਪਾਂ ਇਦਾਂ ਜਿੱਦਾਂ ਹੁਣ ਕੰਮ ਕਰ ਰਹੇ ਹਾਂ, ਅੱਗੇ ਵੀ ਇਦਾਂ ਹੀ ਚੱਲੂਗਾ। ਤੇ ਮੈਨੇਜਮੈਂਟ ਦਾ, ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ welcome ਕੀਤਾ ਇੱਥੇ ਤੇ ਬਸ ਆਹੀ ਆ, ਅੱਗੇ ਵੀ ਇਦਾਂ ਹੀ ਚੱਲੇ।
ਸੋ ਯੂਥ ਵਾਸਤੇ ਕੀ ਮੈਸੇਜ ਹੈ, ਕਿਉਂਕਿ ਪੰਜਾਬ ਗਵਰਨਮੈਂਟ ਵੱਲੋਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਕਿ ਜੋ ਨੌਜਵਾਨ ਜੋ ਨੇ ਖੇਡਾਂ ਵੱਲ ਵਧਣ?
ਹਾਂਜੀ, ਬਿਲਕੁਲ, ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਕ ਕਰੋ ਕਿ ਉਹਨਾਂ ਨੂੰ ਗਰਾਊਂਡ 'ਤੇ ਭੇਜੋ ਔਰ ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ, ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ, ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਤੇ ਜੇ ਤੁਸੀਂ ਬੱਚਿਆਂ ਨੂੰ ਸਪੋਰਟ ਕਰੋਗੇ ਤੇ ਹੋਰ ਉਹ ਵਧੀਆ ਕਰੂਗੇ ਆਪਣੀ ਫੀਲਡ 'ਚ।
Thank you.
Thank you.
ਹਾਂਜੀ ਸਰ, ਅੱਜ ਗੁਰੂ ਘਰ ਪੁੱਜੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਹੁਤ ਖੁਸ਼ੀ ਹੋਈ ਹੈ ਜੀ। ਆਫਟਰ ਮੈਰਿਜ ਅਸੀਂ ਅੱਜ ਗੁਰਦੁਆਰਾ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਆ। ਮੱਥਾ ਟੇਕਣ ਆਏ ਆ ਤੇ ਬਹੁਤ ਇੱਥੇ ਆ ਕੇ ਸਕੂਨ ਮਿਲਦਾ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ।
ਜੀ, ਵਿਆਹ ਦੀ ਜਿਹੜੀ ਸ਼ੁਰੂਆਤ, ਉਸ ਤੋਂ ਬਾਅਦ ਅੱਜ ਪਹਿਲੀ ਵਾਰੀ ਮੱਥਾ ਟੇਕਣ ਆਏ ਹੋ, ਅਰਦਾਸ ਬੇਨਤੀ ਕਰੋਗੇ, ਕੀ ਅਰਦਾਸ ਬੇਨਤੀ ਲੈ ਕੇ ਆਏ ਹੋ ਅੱਜ?
ਬਿਲਕੁਲ ਜੀ, ਅੱਗੇ ਦਾ ਜੋ ਫਿਊਚਰ ਆ ਉਹਦੀ ਅਸੀਂ ਅੱਜ ਬੇਨਤੀ ਕਰਾਂਗੇ, ਜੋ ਅੱਗੇ ਆਉਣ ਵਾਲੀ ਜੋ ਹਾਕੀ ਆ, ਜੋ ਓਲੰਪਿਕ ਆ ਰਹੀ ਆ, ਵਰਲਡ ਕੱਪ ਆ ਰਹੀ ਆ, ਜਿਹੜਾ ਸਾਡਾ ਆਪਣਾ ਫਿਊਚਰ ਆ ਉਹਦੇ ਬਾਰੇ ਅੱਜ ਬਾਬਾ ਜੀ ਦੇ ਕੋਲ ਅਸੀਂ ਬੇਨਤੀ ਕਰਾਂਗੇ।
ਦੋਵੇਂ ਸਪੋਰਟਸਮੈਨ ਹੋ ਔਰ ਖਿਡਾਰੀ ਹੋ ਤੇ ਆਪਸ ਦੇ ਵਿੱਚ ਜਿਹੜੇ ਡਿਸਕਸ਼ਨਸ ਨੇ, ਗੱਲਾਂ ਬਾਤਾਂ ਨੇ, ਉਹ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਗੇਮ ਨੂੰ ਇੰਪਰੂਵਮੈਂਟ ਵਾਸਤੇ?
ਬਿਲਕੁਲ ਜੀ। ਜੀ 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 ਬਿਲਕੁਲ, ਕਿਉਂਕਿ ਸਾਡੀ ਆਲਰੇਡੀ ਸ਼ੁਰੂ ਤੋਂ ਬਹੁਤ ਵਧੀਆ ਅੰਡਰਸਟੈਂਡਿੰਗ ਰਹੀ ਆ ਤੇ ਅੱਗੇ ਵੀ ਇੱਦਾਂ ਰਹੇਗੀ।
ਫਿਲਹਾਲ ਜੇ ਦੇਖੀਏ ਤਾਂ ਅਗਲਾ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ ਹੈ? ਕੀ ਤਿਆਰੀਆਂ ਕੀਤੀਆਂ ਹੋਈਆਂ ਨੇ? ਤਿਆਰੀ ਕਿਵੇਂ ਚੱਲ ਰਹੀ ਹੈ?
ਬਿਲਕੁਲ, ਬਹੁਤ ਹੀ ਚੱਲ ਰਹੀ ਹੈ ਜੀ। ਹੁਣ ਅਗਲਾ ਅਸੀਂ ਕੈਂਪ 'ਚ ਜਾਵਾਂਗੇ ਨੈਕਸਟ ਮੰਥ ਤੇ ਉਸ ਤੋਂ ਬਾਅਦ ਸਾਡੇ ਟੂਰਨਾਮੈਂਟ ਸਟਾਰਟ ਹੋ ਜਾਣਗੇ। ਨੈਕਸਟ ਈਅਰ ਵਰਲਡ ਕੱਪ ਹੈ, then Olympic ਹੈ ਤੇ ਉਸ ਤੇ ਫੋਕਸ ਰਹੇਗਾ ਜੀ।
ਠੀਕ ਹੈ।
Thank you ਜੀ।
ਕਰ ਲਓ।
ਚਲਿਏ।
ਥੋੜੀ ਆਪਣਾ ਨਾਮ ਦੱਸੋ।
ਉਦਿਤਾ ਦੁਹਨ।
ਮੈਮ, ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ ਅਰਦਾਸ ਬੇਨਤੀ ਕਰਨ ਵਾਸਤੇ ਵਿਆਹ ਤੋਂ ਬਾਅਦ, ਔਰ ਅੱਗੇ ਆਉਣ ਵਾਲਾ ਸਮਾਂ ਜਿਹੜਾ ਹੈ, ਕਿਵੇਂ ਦੀਆਂ ਗੇਮਸ ਹੋਣ ਵਾਲੀਆਂ ਨੇ, ਕਿਉਂਕਿ ਹੁਣ ਡਿਸਕਸ਼ਨਸ ਵੀ ਇਸ ਤਰ੍ਹਾਂ ਹੁੰਦੀਆਂ ਹੋਣਗੀਆਂ ਜਿਸ ਵਿੱਚ ਗੇਮ ਬਾਰੇ ਗੱਲਾਂ ਹੁੰਦੀਆਂ ਹੋਣਗੀਆਂ।
ਹਾਂਜੀ, ਬਿਲਕੁਲ। ਅੱਜ ਦਰਬਾਰ ਸਾਹਿਬ ਆਏ ਹਾਂ ਆਪਾਂ ਤੇ ਵਿਆਹ ਤੋਂ ਬਾਅਦ, ਵਿਆਹ ਤੋਂ ਪਹਿਲਾਂ ਆਹੀ ਸੋਚਿਆ ਸੀ ਕਿ ਵਿਆਹ ਤੋਂ ਬਾਅਦ ਇੱਕ ਵਾਰੀ ਪਹਿਲਾਂ ਦਰਬਾਰ ਸਾਹਿਬ ਜਾਣਾ ਹੈ, ਮੱਥਾ ਟੇਕਣਾ ਆ ਤੇ ਅਰਦਾਸ ਆਹੀ ਮੰਗਣੀ ਆ ਕਿ ਸਾਡੇ ਤੇ ਇਦਾਂ ਹੀ ਮਿਹਰ ਭਰਿਆ ਹੱਥ ਰੱਖਣ, ਹਮੇਸ਼ਾ ਹੀ ਇਦਾਂ ਹੀ ਦੋਵੇਂ ਪਰਿਵਾਰ ਖੁਸ਼ ਰਹਿਣ ਤੇ ਇੰਡੀਆ ਲਈ ਆਪਾਂ ਇਦਾਂ ਜਿੱਦਾਂ ਹੁਣ ਕੰਮ ਕਰ ਰਹੇ ਹਾਂ, ਅੱਗੇ ਵੀ ਇਦਾਂ ਹੀ ਚੱਲੂਗਾ। ਤੇ ਮੈਨੇਜਮੈਂਟ ਦਾ, ਜਿਹੜੀ ਦਰਬਾਰ ਸਾਹਿਬ ਦੀ ਮੈਨੇਜਮੈਂਟ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡਾ ਕਿ ਉਹਨਾਂ ਨੇ ਬਹੁਤ ਵਧੀਆ ਸਾਡਾ welcome ਕੀਤਾ ਇੱਥੇ ਤੇ ਬਸ ਆਹੀ ਆ, ਅੱਗੇ ਵੀ ਇਦਾਂ ਹੀ ਚੱਲੇ।
ਸੋ ਯੂਥ ਵਾਸਤੇ ਕੀ ਮੈਸੇਜ ਹੈ, ਕਿਉਂਕਿ ਪੰਜਾਬ ਗਵਰਨਮੈਂਟ ਵੱਲੋਂ ਵੀ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਕਿ ਜੋ ਨੌਜਵਾਨ ਜੋ ਨੇ ਖੇਡਾਂ ਵੱਲ ਵਧਣ?
ਹਾਂਜੀ, ਬਿਲਕੁਲ, ਆਹੀ ਆ ਕਿ ਸਭ ਤੋਂ ਪਹਿਲਾਂ ਮੈਂ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਬੱਚਿਆਂ ਨੂੰ ਸਪੋਰਟ ਕਰੋ ਤੇ ਗੇਮਸ ਵੱਲ ਉਹਨਾਂ ਨੂੰ ਜ਼ਿਆਦਾ ਜਾਗਰੂਕ ਕਰੋ ਕਿ ਉਹਨਾਂ ਨੂੰ ਗਰਾਊਂਡ 'ਤੇ ਭੇਜੋ ਔਰ ਉਹਨਾਂ ਨੂੰ ਸਪੋਰਟ ਕਰੋ ਅੱਗੇ ਵਧਣ ਲਈ, ਕਿਉਂਕਿ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਸਪੋਰਟਸ 'ਚ ਕੋਈ ਫਿਊਚਰ ਨਹੀਂ ਹੁੰਦਾ, ਬਟ ਹੁਣ ਸਪੋਰਟਸ 'ਚ ਵੀ ਕਾਫੀ ਵਧੀਆ ਫਿਊਚਰ ਆ ਤੇ ਜੇ ਤੁਸੀਂ ਬੱਚਿਆਂ ਨੂੰ ਸਪੋਰਟ ਕਰੋਗੇ ਤੇ ਹੋਰ ਉਹ ਵਧੀਆ ਕਰੂਗੇ ਆਪਣੀ ਫੀਲਡ 'ਚ।
Thank you.
Thank you.